ਮੈਂ ਸੋਚਿਆ ਵੀ ਜੇ ਆਪਾਂ ਕੈਨੇਡਾ ਜਾਂਦੇ ਤਾਂ ਮਗਰੋਂ ਜੇ ਮਾਤਾ ਹੀ ਚੱਲ ਗਏ, ਫਿਰ ਮਾਤਾ ਲੱਭਣੀ ਨਹੀਂ।
ਹਾਂਜੀ।
ਤੇ ਕੈਨੇਡਾ ਤਾਂ ਲੱਭ ਜੂਗਾ।
ਕੈਨੇਡਾ ਤਾਂ ਲੱਭ ਜੂਗਾ।
ਤੇ ਪਰ ਮੈਂ ਸੋਚਿਆ ਵੀ ਚਲੋ ਆਪਾਂ ਹੁਣ ਐਂ ਕਰਦੇ ਆ ਮਾਤਾ ਦੇ, ਮੈਂ ਮਾਤਾ ਨੂੰ ਫਿਰ ਕਿਹਾ, ਮਾਤਾ ਮੈਂ ਇੱਕ ਸੁਪਨਾ ਬਹੁਤ ਵੱਡਾ ਲਿਆ। ਉਹ ਕਹਿੰਦੀ ਪੁੱਤ ਦੱਸੋ।
ਹਾਂਜੀ।
ਮੈਂ ਕਿਹਾ ਮਾਤਾ ਵੀ ਆਪਾਂ ਗਾਈਆਂ ਰੱਖਦੇ ਆ, ਤੇਰੇ ਕੋਲ ਹੀ ਰਹਿਣਾ, ਤੈਨੂੰ ਛੱਡ ਕੇ ਨਹੀਂ ਜਾਣਾ। ਉਹ ਆਂਦੀ ਆਹ ਤਾਂ ਮੇਰੇ ਦਿਲ ਦੀ ਗੱਲ ਹੀ ਕਰਤੀ।
ਸਹੀ ਹੈ ਜੀ।
ਮੈਂ ਤੁਸੀਂ ਕੈਨੇਡਾ ਜਾਂਦੇ ਮੇਰਾ ਜੀਅ ਤਾਂ ਨਹੀਂ ਲੱਗਦਾ ਸੀ, ਪਰ ਮੈਂ ਕਹਿ ਦਿੰਦੀ ਸੀ ਜਾਵੜ।
ਵੀ ਹਾਂਜੀ।
ਪਰ ਮੈਂ ਕਿਹਾ ਨਹੀਂ ਮਾਤਾ, ਮੇਰੇ ਅੱਖਾਂ 'ਚ ਅੱਥਰੂ ਜਿਹੇ ਆਏ। ਮੈਂ ਕਿਹਾ ਵੀ ਨਹੀਂ, ਮਾਤਾ ਨੂੰ ਛੱਡ ਕੇ ਨਹੀਂ ਜਾਣਾ। ਮੁੱਢ ਜੇ ਤੁਰਿਆ ਤਾਂ ਮਤਲਬ 3 ਕੁ ਲੱਖ ਤੋਂ, 3.5 ਲੱਖ ਤੋਂ ਮੁੱਢ ਤੁਰ ਪਿਆ।
ਠੀਕ ਹੈ, ਵੀ 3 ਲੱਖ ਰੁਪਈਆ ਲਾ ਕੇ ਆਪਣਾ ਕੰਮ ਸ਼ੁਰੂ ਹੋ ਗਿਆ ਇੱਕ ਵਾਰੀ।
ਬਸ 3 3.5 ਤੋਂ ਜੀ ਕੁਛ ਮੈਂ ਅਚਾਰ ਲਵਾ ਲਿਆ ਸੀਗਾ, ਕਿਰਾਂ 20 ਕੁ ਕੁਇੰਟਲ ਲਵਾਇਆ ਅਚਾਰ।
ਹੂੰ।
ਮੈਂ ਕਿਹਾ ਵੀ ਆਪਾਂ ਇੰਨਾ ਕੁ, ਤੇ ਹੁਣ ਮੈਨੂੰ ਇਉਂ ਲੱਗਦਾ ਵੀ ਮਤਲਬ ਮੇਰੇ ਕੋਲ ਅਚਾਰ ਥੋੜੀ ਹੈ, ਕਿਹੜੀ ਪੈ ਗਈ ਜਾਂ ਕਹਿੰਦੇ ਸੀ ਮਟੈਟਸ ਵਗੈਰਾ ਹੋ ਜਾਂਦਾ ਹੈ।
ਠੀਕ ਹੈ ਜੀ। ਹਾਂਜੀ।
ਉਹ ਇੰਨਾ ਕੁ ਮੈਨੂੰ ਹੋਮਿਓਪੈਥੀ ਡਾਕਟਰ ਹੋਣ ਕਰਕੇ ਮੈਨੂੰ ਪਤਾ ਸੀਗਾ ਵੀ ਇਹ ਥਣਾਂ 'ਚ ਗੰਢਾਂ ਗੁੰਢਾਂ ਬਣਦੀਆਂ ਜਾਂ ਮਟੈਟਸ ਵਗੈਰਾ ਹੁੰਦਾ ਨਾ, ਇਹਦਾ ਫਲਾਨਾ ਇਲਾਜ ਹੈ।
ਹਾਂਜੀ ਹਾਂਜੀ। ਹਾਂਜੀ।
ਇਹ ਵੀ ਮੈਨੂੰ ਪਤਾ ਸੀਗਾ ਕਿ ਮਤਲਬ ਉਹਨਾਂ ਨੂੰ ਮੈਟ ਤੋਂ ਬਾਅਦ ਥੱਲੇ ਕੱਚੇ ਬੰਨੀਏ। ਮੈਂ ਫਿਰ ਰੇਤਾ ਵੀ ਮੰਗਾ ਕੇ ਰੱਖਿਆ ਵੀ ਰੇਤੇ ਤੇ ਆਪਾਂ ਵੀ ਪਸ਼ੂ ਬੰਨੀਏ ਤਾਂ ਇਹਨਾਂ ਦੀ ਇਹ ਵੀ ਇੱਕ ਖੁਰਾਕ ਹੈ।
ਠੀਕ ਹੈ ਜੀ। ਵੀ ਛੋਟੀਆਂ ਛੋਟੀਆਂ ਗੱਲਾਂ ਤੋਂ ਆਪਾਂ ਨੌਲੇਜ ਲਈ ਹਨਾ।
ਹਾਂਜੀ। ਦੇਖਦੇ ਤੇ ਮੈਂ ਕਿਹਾ ਕੁਲਦੀਪ ਯਾਰ ਉਹ ਗਾਂ ਤੇਰੀ ਕਿਵੇਂ ਹੈ?
ਹੂੰ।
ਮੈਨੂੰ ਕਹਿੰਦਾ ਗਾਂ ਤਾਂ ਉਹ ਬਹੁਤ ਵਧੀਆ, ਜੇ ਤੁਸੀਂ ਲਿਜਾਣੀ ਤਾਂ ਵੀ ਗਾਂ ਸਿਰਾ।
ਠੀਕ ਹੈ ਜੀ।
ਮੈਂ ਉਦੋਂ ਤਾਂ ਮੁੜਿਆ ਤੇ ਮੈਂ ਨਾ ਅਗਲੇ ਦਿਨ ਤੜਕੇ ਕੁਲਦੀਪ ਨੂੰ ਫੇਰ ਫੋਨ ਕੀਤਾ।
ਹੂੰ।
ਮੈਂ ਕਿਹਾ ਯਾਰ ਰਾਤ ਮੈਨੂੰ ਤਾਂ ਨੀਂਦ ਨਹੀਂ ਆਈ ਤੇ ਉਹ ਗਾਂ ਨਾ ਦੇਈਂ ਕਿਸੇ ਨੂੰ ਭਰਾਵਾ, ਮੈਂ ਲੈ ਕੇ ਆਉਣੀ ਆ।
ਹੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬੈਠੇ ਆਂ ਜੀ ਪਿੰਡ ਖਾਰਾ ਦੇ ਵਿੱਚ। ਇਹ ਪਿੰਡ ਹੈ ਜਿਹੜਾ ਮੁਕਤਸਰ ਸਾਹਿਬ ਦੇ ਕੋਲੇ ਰਹਿ ਜਾਂਦਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਅੱਜ ਇੱਕ ਤੁਹਾਨੂੰ ਛੋਟਾ dairyfarm ਦਿਖਾਉਣਾ ਹੈ, ਕਿਉਂਕਿ ਆਪਾਂ ਵੱਡੇ dairyfarm ਤਾਂ ਦਿਖਾਉਣੇ ਹੀ ਹੁੰਦੇ ਆ, ਛੋਟਾ dairyfarm ਦਿਖਾਉਣ ਦਾ ਆਪਣਾ ਇਰਾਦਾ ਸਿਰਫ ਇਹੀ ਹੈ ਵੀ ਕੋਈ ਵੀ ਬੰਦਾ ਜਦੋਂ ਕੰਮ ਸ਼ੁਰੂ ਕਰਦਾ, ਉਹ ਛੋਟੇ ਸਿਰੇ ਤੋਂ ਹੀ ਸ਼ੁਰੂ ਕਰਦਾ ਹੁੰਦਾ, ਤੇ ਉਹਨੂੰ ਇਸ ਵੀਡੀਓ ਰਾਹੀਂ ਪਤਾ ਲੱਗ ਸਕੇ ਵੀ dairyfarm ਜਿਹੜਾ ਛੋਟਾ dairyfarm ਹੈ, ਉਹਦੇ ਵਿੱਚ ਕਿੰਨੇ ਕੁ ਖਰਚਾ ਆ ਜਾਂਦਾ, ਕਿੰਨੇ ਪੈਸੇ ਲੱਗ ਜਾਂਦੇ ਆ, ਕਿੰਨੀਆਂ ਉਹ ਗਾਈਆਂ ਲੈ ਕੇ ਆਵੇ ਤੇ ਕਿੱਥੋਂ ਆਪਾਂ ਨੂੰ ਵਧੀਆ ਗਾਈਆਂ ਮਿਲਣਗੀਆਂ। ਬਾਕੀ ਆਪਾਂ ਬਚਤ ਦੀ ਵੀ ਗੱਲ ਕਰਾਂਗੇ, ਖਰਚੇ ਦੀ ਵੀ ਗੱਲ ਕਰਾਂਗੇ, ਤੇ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲਬਾਤ। ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਵਜੋਤ ਜੀ।
ਤੇ ਆਪਣਾ ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ ਜੀ?
ਵੈਸੇ ਮੈਨੂੰ ਪਿੰਡ 'ਚ ਤਾਂ ਬਿੰਦਰ ਹੀ ਕਹਿੰਦੇ ਆ ਜੀ।
ਹਾਂਜੀ।
ਉਹ ਮੇਰਾ ਪੂਰਾ ਨਾਮ ਡਾਕਟਰ ਗੁਰਬਿੰਦਰ ਸਿੰਘ ਬਰਾੜ ਹੈ, ਜੋ ਮੇਰਾ ਪਾਸਪੋਰਟ ਨਾਮ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਤੇ ਆਪਣਾ ਪਿੰਡ ਹੈ ਜਿਹੜਾ ਇਹ ਮੁਕਤਸਰ ਸਾਹਿਬ ਦੇ ਏਰੀਏ 'ਚ ਹੀ ਰਹਿ ਜਾਂਦਾ ਹਨਾ?
ਨਹੀਂ ਜੀ, ਇਹ ਕੋਟਕਪੂਰੇ ਤੋਂ 12 ਕਿਲੋਮੀਟਰ ਹੈ ਤੇ ਮੁਕਤਸਰ ਤੋਂ 20 ਕਿਲੋਮੀਟਰ ਹੈ।
ਵੀ ਵਿਚਾਲੇ 'ਚ ਰਹਿ ਗਿਆ, ਡਿਸਟ੍ਰਿਕਟ ਆਪਾਂ ਨੂੰ ਫਰੀਦਕੋਟ ਪੈਂਦਾ ਹਨਾ।
ਡਿਸਟ੍ਰਿਕਟ ਸਾਨੂੰ ਫਰੀਦਕੋਟ ਪੈਂਦਾ ਹੈ। ਹਾਂਜੀ।
ਹੁਣ ਜਿਵੇਂ ਆਪਾਂ ਵੀਡੀਓ ਦੇ ਵਿੱਚ ਸ਼ੁਰੂ 'ਚ ਇਹੀ ਗੱਲ ਕਰੀ ਸੀ ਵੀ ਜਿਹੜਾ ਛੋਟਾ dairyfarm ਹੁੰਦਾ ਹਨਾ, ਉਹ ਆਪਾਂ ਕਿਵੇਂ ਸ਼ੁਰੂ ਕਰਨਾ, ਕਿਉਂਕਿ ਕੋਈ ਵੀ ਬੰਦਾ ਛੋਟੇ ਸਿਰੇ ਤੋਂ ਹੀ ਕੰਮ ਸ਼ੁਰੂ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਵੀ ਆਪਣਾ ਆਪਣੇ ਨਾਮ ਦੇ ਅੱਗੇ ਡਾਕਟਰ ਵੀ ਲੱਗਦਾ, ਵੀ ਆਪਾਂ ਡਾਕਟਰ ਵਾਲਾ ਕੰਮ ਕਰਦੇ ਹਾਂ।
ਹਾਂਜੀ, ਮੈਂ ਹੋਮਿਓਪੈਥੀ ਡਾਕਟਰ ਹਾਂ।
ਤੇ ਡਾਕਟਰ ਹੋਣ ਦੇ ਨਾਤੇ ਫਿਰ ਤੁਸੀਂ ਇਸ ਕੰਮ ਵਿੱਚ ਕਿਵੇਂ ਆਏ, ਵੀ ਆਪਾਂ ਨੂੰ ਇਹ ਕਿਵੇਂ ਲੱਗਿਆ ਵੀ ਪਸ਼ੂ ਰੱਖੇ ਜਾਣ?
ਇਹ ਨਾ ਜੀ, ਮੈਂ ਪਿਛਲੇ 2 ਸਾਲ ਤੋਂ ਕੈਨੇਡਾ ਗਿਆ ਸੀ ਤੇ ਮੈਂ ਉੱਥੇ ਲੋਕਾਂ ਨੂੰ ਦੇਖਿਆ ਯਾਰ ਵੀ ਉਹ ਲੋਕਾਂ ਦੇ ਅੰਗਰੇਜ਼ਾਂ ਦੇ ਕੰਮ ਕਰਨ ਜਾਂਦੇ ਆ, ਕੋਈ ਕਿਸੇ ਦੇ ਕੰਮ ਕਰਨ ਜਾਂਦੇ ਆ।
ਹਾਂਜੀ। ਠੀਕ ਹੈ। ਹਾਂਜੀ।
ਤੇ ਮੈਂ ਬੈਠੇ ਬੈਠੇ ਸੋਚਿਆ, ਉੱਥੋਂ ਮੈਂ ਜੋ ਵਾਪਸ ਪਿੰਡ ਆਇਆ ਨਾ, ਤੇ ਮੈਂ ਇੱਕ ਦੇਸੀ ਗਾਂ ਲੈ ਕੇ ਆਇਆ ਸੀ।
ਹਾਂਜੀ।
ਅੱਛਾ।
ਵੀ ਸਿਰਫ ਮੈਂ ਕਿਹਾ ਚੱਲ ਵੀ ਆਪਾਂ ਘਰੇ ਚੋ ਲਿਆ ਕਰਾਂਗੇ ਤੇ ਪੀ ਲਿਆ ਕਰਾਂਗੇ।
ਪਿੰਡ ਵੀ ਆਪਾਂ ਦੁੱਧ ਪੀਣ ਨੂੰ ਗਾਂ ਲਿਆਂਦੀ ਸੀ ਇੱਕ।
ਦੁੱਧ ਪੀਣ ਨੂੰ ਇੱਕ ਮੈਂ ਗਾਂ ਲਿਆਂਦੀ।
ਠੀਕ ਹੈ ਜੀ।
ਉਹ ਜਦੋਂ ਗਾਂ ਪਿੱਛੇ ਜੇ ਬਿਮਾਰ ਹੋਈ ਤਾਂ ਮੇਰੇ ਕੋਲ ਡਾਕਟਰ ਆਉਣ ਲੱਗ ਗਿਆ, ਉਹ ਲੋਕਾਂ ਦੀਆਂ ਗੱਲਾਂ ਦੱਸਿਆ ਕਰੇ ਮੈਨੂੰ ਵੀ ਫਲਾਨਾ ਬੰਦਾ ਯਾਰ ਫਲਾਨੀ ਵੱਛੀ ਤਿਆਰ ਕਰਦਾ, ਇਸ ਤਰ੍ਹਾਂ ਕਰਕੇ 20-25 ਹਜ਼ਾਰ ਦੀ ਵੱਛੀ ਪੈਦਾ ਹੋਣ ਤੇ ਮਿਲ ਜਾਂਦੀ ਹੈ ਜਾਂ ਉਹ ਵੇਚਦਾ।
ਹੂੰ। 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 ਅੱਛਾ।
ਤਾਂ ਮੈਂ ਆਖਿਆ ਵੀ ਆਪਣੇ ਕੋਲੇ ਜਗ੍ਹਾ ਵੀ ਹੈ, ਪੈਸਾ ਵੀ ਹੈ, ਤੇ ਇਹ ਕੰਮ ਯਾਰ ਵੀ ਲੋਕਾਂ ਦੀ ਇੰਟਰਵਿਊ ਹੁੰਦੀ ਹੈ ਇੱਕ ਵੀ ਆਪਾਂ ਵੀ ਮਤਲਬ ਇਸ ਲਾਈਨ ਤੇ ਆਈਏ, ਤਾਂ ਸ਼ੌਂਕ ਜਾਗਿਆ ਮੈਨੂੰ।
ਠੀਕ ਹੈ ਜੀ। ਵੀ ਇੱਕ ਗਾਂ ਆਪਾਂ ਘਰੇ ਦੁੱਧ ਪੀਣ ਨੂੰ ਲਿਆਂਦੀ ਸੀ ਪਹਿਲਾਂ।
ਪਹਿਲਾਂ ਹਾਂ, ਕੱਲੇ ਦੁੱਧ ਪੀਣ ਨੂੰ ਲਿਆਂਦੀ ਸੀ।
ਠੀਕ ਹੈ। ਤੇ ਇਹ ਬਾਅਦ ਚ ਤੁਸੀਂ ਵੀ ਗੱਲਾਂ ਸੁਣੀਆਂ ਆਸੇ-ਪਾਸੇ ਹਨਾ?
ਮੈਂ YouTube ਤੇ ਜੀ, Facebook ਤੇ ਲੋਕਾਂ ਦੀ ਇੰਟਰਵਿਊ ਸੁਣਦਾ ਹੁੰਦਾ ਸੀਗਾ ਵੀ ਫਲਾਨਾ ਯਾਰ ਬੰਦਾ ਇਦਾਂ ਕਰਦਾ ਹੈ, ਵੀ ਉਹ ਐਂ ਕਾਮਯਾਬ ਹੋਇਆ।
ਹਾਂਜੀ। ਹੂੰ।
ਹੁਣ ਇੱਕ ਪਿੱਛੇ ਜੇ ਫਾਜ਼ਿਲਕਾ ਦਾ ਇੱਕ ਬੰਦਾ ਮੈਨੂੰ ਮੁੰਡਾ ਲੱਗਿਆ, ਬਹੁਤ ਵਧੀਆ ਬੋਲਦਾ ਹੁੰਦਾ।
ਹੂੰ।
ਉਹ ਕਹਿੰਦਾ ਵੀ ਬਾਹਲੀਆਂ ਗਾਈਆਂ ਲਿਆ ਕੇ ਇੱਕਦਮ ਬੰਦੇ ਨੂੰ ਨਹੀਂ ਕੰਮ ਕਰਨਾ ਚਾਹੀਦਾ, ਵੀ ਚਾਰਾਂ ਪੰਜਾਂ ਗਾਈਆਂ ਤੋਂ ਕੰਮ ਸ਼ੁਰੂ ਕਰੀਏ ਤਾਂ ਉਹ ਬੰਦਾ ਹੌਲੀ ਹੌਲੀ ਉਹਦਾ ਤਜਰਬਾ ਹੋ ਜਾਂਦਾ, ਨਾਲੇ ਤਾਂ ਉਹਨਾਂ ਨੂੰ ਉਹਦੀ ਬਿਮਾਰੀ ਸ਼ਮਾਰੀ ਦਾ ਪਤਾ, ਨਾਲੇ ਫੀਡ ਦਾ ਪਤਾ ਲੱਗ ਜਾਂਦਾ।
ਹਾਂਜੀ। ਠੀਕ ਹੈ। ਸਹੀ ਹੈ ਜੀ। ਹੂੰ।
ਫਿਰ ਹੌਲੀ ਹੌਲੀ ਇਹ ਚਾਰ ਗਾਈਆਂ ਤੇ ਚਾਰਾਂ ਨੇ ਚਾਰ ਵੱਛੀਆਂ ਹੀ ਦੇਤੀਆਂ ਤੇ 8 ਮਹੀਨੇ ਦੀਆਂ ਵੱਛੀ ਤਿਆਰ ਹੋ ਜਾਂਦੀ ਹੈ ਦੱਸਣ ਮੁਤਾਬਕ ਉਹਨਾਂ ਦੇ।
ਹੂੰ। ਹਾਂਜੀ ਹਾਂਜੀ।
ਮੇਰਾ ਤਾਂ ਚਲੋ ਅਜੇ ਤਜਰਬਾ ਥੋੜਾ ਘੱਟ ਹੈ, ਉਹਨਾਂ ਦੀ ਮੈਂ ਇੰਟਰਵਿਊ ਸੁਣਨ ਮੁਤਾਬਕ ਮੈਂ ਚੱਲਿਆ ਜੀ।
ਹਾਂਜੀ।
ਤੇ ਉਦੋਂ ਫਿਰ ਮੈਂ ਇੱਕ ਬੈਠੇ ਬੈਠੇ ਨੇ ਵਿਚਾਰ ਬਣਾਏ ਘਰਦਿਆਂ ਨਾਲ, ਮੈਂ ਆਖਿਆ ਵੀ ਇਹ ਕੰਮ ਆਪਾਂ ਨੂੰ ਕਰਨਾ ਚਾਹੀਦਾ।
ਠੀਕ ਹੈ। ਗਾਈਆਂ ਵਾਲਾ।
ਹਾਂਜੀ।
ਠੀਕ ਹੈ ਜੀ। ਵੀ ਉਸ ਵੀ ਤੁਸੀਂ ਕਹਿੰਦੇ ਹੋ ਵੀ ਆਪਾਂ ਵੀਡੀਓ ਵੀ ਦੇਖੀਆਂ ਆ, ਗੱਲਾਂ ਸੁਣੀਆਂ ਸੁਣਾਈਆਂ ਵੀ ਐਂ ਹੋ ਜਾਂਦਾ, ਐਂ ਹੋ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ
ਵੀ ਇੱਕ ਗੱਲ ਤੁਸੀਂ ਉੱਥੋਂ ਐਂ ਸਿੱਖੀ ਵੀ ਆਪਾਂ ਘੱਟ ਪਸ਼ੂਆਂ ਤੋਂ ਕੰਮ ਸ਼ੁਰੂ ਕਰਨਾ, ਇੱਕੇ ਦਮ ਜ਼ਿਆਦਾ ਪਸ਼ੂ ਨਹੀਂ ਲੈ ਕੇ ਆਉਣੇ।
ਹਾਂਜੀ। ਫਿਰ ਉਹ ਮੁੰਡੇ ਨੇ ਫਾਜ਼ਿਲਕਾ ਵਾਲਾ ਬੋਲਦਾ ਹੁੰਦਾ ਮਤਲਬ YouTube ਤੇ ਵੀ ਜ਼ਿਆਦਾ ਪਸ਼ੂ ਜਿਹੜਾ ਨਾ ਉਹਨਾਂ ਦੇ ਬੰਦੇ ਨੂੰ ਕੇਅਰ ਨਹੀਂ ਹੁੰਦੀ,
ਹੂੰ। ਹੂੰ। ਬਾਕੀ ਨੌਲੇਜ ਨਹੀਂ ਹੁੰਦੀ ਹੈ ਨਾ ਆਪਾਂ ਨੂੰ।
ਨੌਲੇਜ ਨਹੀਂ ਹੁੰਦੀ ਉਹਦੀ ਵੀ ਬਿਮਾਰੀ ਕਿਹੜੀ ਪੈ ਗਈ, ਜਾਂ ਕਹਿੰਦੇ ਸੀ ਮਟੈਟਸ ਵਗੈਰਾ ਹੋ ਜਾਂਦਾ ਹੈ।
ਹਾਂਜੀ।
ਉਹ ਇੰਨਾ ਕੁ ਮੈਨੂੰ ਹੋਮਿਓਪੈਥੀ ਡਾਕਟਰ ਹੋਣ ਕਰਕੇ ਮੈਨੂੰ ਪਤਾ ਸੀਗਾ ਵੀ ਇਹ ਥਣਾਂ ਦੀ ਗੰਢਾਂ ਗੁੰਢਾਂ ਬਣਦੀਆਂ ਜਾਂ ਮਟੈਟਸ ਵਗੈਰਾ ਹੁੰਦਾ ਨਾ, ਇਹਦਾ ਫਲਾਨਾ ਇਲਾਜ ਹੈ।
ਹਾਂਜੀ ਹਾਂਜੀ। ਹਾਂਜੀ।
ਇਹ ਵੀ ਮੈਨੂੰ ਪਤਾ ਸੀਗਾ ਕਿ ਮਤਲਬ ਉਹਨਾਂ ਨੂੰ ਮੈਟ ਤੋਂ ਬਾਅਦ ਥੱਲੇ ਕੱਚੇ ਬੰਨੀਏ। ਮੈਂ ਫਿਰ ਰੇਤਾ ਵੀ ਮੰਗਾ ਕੇ ਰੱਖਿਆ ਵੀ ਰੇਤੇ ਤੇ ਆਪਾਂ ਵੀ ਪਸ਼ੂ ਬੰਨੀਏ ਤਾਂ ਇਹਨਾਂ ਦੀ ਇਹ ਵੀ ਇੱਕ ਖੁਰਾਕ ਹੈ।
ਠੀਕ ਹੈ ਜੀ। ਵੀ ਛੋਟੀਆਂ ਛੋਟੀਆਂ ਗੱਲਾਂ ਤੋਂ ਆਪਾਂ ਨੌਲੇਜ ਲਈ ਹਨਾ, ਤੇ ਇਹ ਆਪਾਂ ਨੂੰ ਸ਼ੌਂਕ ਹੀ ਸੀਗਾ ਪਸ਼ੂ ਰੱਖਣ ਵਾਲਾ।
ਹਾਂਜੀ, ਸ਼ੌਂਕ ਸੀ ਜੀ। ਮੈਂ ਇੱਕ ਮੰਥ ਪੂਰਾ ਇਹ ਗੱਲ ਦੀ ਪਹਿਲਾਂ ਆਪਦੇ ਮਨ ਦੇ ਵਿੱਚ ਸੋਚੀ ਗਿਆ ਵੀ ਕਿੱਥੋਂ ਸ਼ੁਰੂ ਹੋਊ ਤੇ ਕਿਵੇਂ ਹੋਊਗਾ।
ਹੂੰ।
ਮੈਂ ਮਤਲਬ ਉਹ ਲੋਕਾਂ ਦੀ YouTube ਦੇਖਣ ਨਾਲ ਹੀ ਮਤਲਬ ਹੌਲੀ ਹੌਲੀ ਤਜਰਬਾ ਹੋ ਗਿਆ।
ਹਾਂਜੀ।
ਫਿਰ ਇੱਕ ਦਿਨ ਮਤਲਬ ਮੈਂ ਇੱਥੇ ਥਾਂਦੇ ਵਾਲਾ ਪਿੰਡ ਆ ਤੇ ਕੁਲਦੀਪ ਸਿੰਘ ਕੰਮ ਕਰਦਾ dairyfarm ਦਾ।
ਹਾਂਜੀ। ਹਾਂਜੀ, ਮੈਂ ਜਾਣਦਾ ਉਹਨਾਂ ਨੂੰ।
ਹਾਂਜੀ, ਵੈਸੇ ਮੈਂ ਉਹਨਾਂ ਨੂੰ ਮਿਲਿਆ ਨਹੀਂ ਸੀਗਾ, ਮੈਨੂੰ ਕਿਸੇ ਨੇ ਦੱਸਿਆ ਸੀ ਵੀ ਬੰਦਾ ਬਹੁਤ ਵਧੀਆ।
ਠੀਕ ਹੈ ਜੀ। ਅੱਛਾ, ਵੀ ਆਪਾਂ ਗਾਈਆਂ ਉਹਨਾਂ ਤੋਂ ਲੈ ਕੇ ਆਏ ਹਾਂ।
ਮੈਂ ਉਹਨਾਂ ਕੋਲੇ ਗਿਆ ਜੀ ਪਹਿਲਾਂ ਤੇ ਮੈਂ ਆਖਿਆ ਯਾਰ ਕੁਲਦੀਪ, ਮੈਂ ਤੈਨੂੰ ਭਰਾਵਾ ਐ ਕਰਕੇ ਵੀ ਤੈਨੂੰ ਦੇਖਿਆ ਤਾਂ ਨਹੀਂ, ਪਰ ਮੈਨੂੰ ਦੱਸਿਆ ਤੇ ਕਿਸੇ ਬੰਦੇ ਨੇ ਵੀ ਤੂੰ ਕੰਮ ਬਹੁਤ ਵਧੀਆ ਕਰਦਾ।
ਹੂੰ। ਹੂੰ।
ਉਹ ਮੈਨੂੰ ਕਹਿੰਦਾ ਜੀ ਆਪਾਂ ਕਦੇ ਕਿਸੇ ਬੰਦੇ ਨਾਲ ਵੀ ਉਨੀ ਇੱਕ ਨਹੀਂ ਕਰਦੇ ਗੇ, ਮੈਂ ਕੰਮ ਕਰਦਾ, ਮੈਂ ਵੀ ਆਪ ਛੋਟੇ ਲੈਵਲ ਤੇ ਚੱਲਿਆ ਤੇ ਮੈਨੂੰ ਵੀ ਪਤਾ ਵੀ ਬੰਦਾ ਕਿਵੇਂ ਪੈਸਾ ਬਣਾਉਂਦਾ, ਕੀ ਹੁੰਦਾ, ਤੇ ਯਾਰ ਆਪਾਂ ਕੋਈ ਕਿਸੇ ਨਾਲ ਧੱਕਾ ਨਹੀਂ ਕਰਦੇ।
ਠੀਕ ਹੈ ਜੀ। ਹੂੰ। ਹਾਂਜੀ।
ਮੈਂ ਕਿਹਾ ਫਿਰ ਕੁਲਦੀਪ ਸਿੰਘ ਮੈਨੂੰ ਯਾਰ ਕੋਈ ਗਾਂ ਦੇ ਵਧੀਆ।
ਠੀਕ ਹੈ।
ਉਹਨੇ ਫਿਰ ਮੈਨੂੰ ਇੱਕ ਗਾਂ ਦਿੱਤੀ।
ਇੱਕ ਗਾਂ ਲੈ ਕੇ ਆਏ ਪਹਿਲਾਂ ਤੁਸੀਂ?
ਇੱਕ ਲੈ ਕੇ ਆਈ ਮੈਂ, ਮਤਲਬ ਵਾਈਟ ਰੰਗ ਦੀ ਆ ਬੈਠੀ ਜਿਹੜੀ।
ਅੱਛਾ, ਇਹ ਵਾਲੀ ਗਾਂ ਤੁਸੀਂ ਸਭ ਤੋਂ ਪਹਿਲਾਂ ਬਾਈ ਕੁਲਦੀਪ ਤੋਂ ਲੈ ਕੇ ਆਏ ਸੀ।
ਹਾਂ, ਇਹ ਪਹਿਲਾਂ ਮੈਂ ਉਹਨਾਂ ਤੋਂ ਗਾਂ ਲਿਆ। ਹਾਂਜੀ।
ਠੀਕ ਹੈ ਜੀ।
ਤੇ ਬਸ ਜੋ ਮੈਂ ਲੈ ਕੇ ਆਇਆ ਤੇ ਤੜਕੇ ਆ ਗਏ ਸੂਬੇ ਜੀ, ਤੇ ਮੈਂ ਬਿਜ਼ੀ ਹੋ ਗਿਆ।
ਹੂੰ।
ਮੈਂ ਬਿਜ਼ੀ ਕੀ ਉਸ ਦਿਨ ਤੋਂ ਮਤਲਬ ਕਦੇ ਜੀ ਇਹਨਾਂ ਨੂੰ ਮਤਲਬ ਪਾਣੀ ਗੋਲੀ ਲਿਆ ਕੇ ਦੇਣੀ ਹੁੰਦੀ ਹੈ, ਕਦੇ ਮਤਲਬ ਇਦਾਂ ਵੀ ਇਹਨਾਂ ਦੀ ਖੁਰਾਕ ਦੀ ਹੁਣ ਕੇਅਰ ਕਰਨੀ ਹੁੰਦੀ ਹੈ, ਫਿਰ ਉਹ ਬੱਚੇ ਨੂੰ ਗਾਂ ਆਪਾਂ ਮਤਲਬ ਕੋਈ ਦੇਣੀ ਹੁੰਦੀ ਹੈ ਵੀ ਮਲੱਪਾਂ ਤੋਂ ਵੀ ਉਹ ਬੱਚੇ ਨੂੰ, ਹਨਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਫਿਰ ਇੰਨਾ ਕੁ ਮੈਨੂੰ ਜ਼ਰੂਰ ਪਤਾ ਸੀਗਾ ਵੀ ਇਹਨਾਂ ਨੂੰ 2 ਕੁ ਦਿਨ ਬੱਚਾ ਚੰਘਾ ਕੇ ਨਾ ਤੇ ਬਾਅਦ ਚੋਂ ਉਂਗਲ ਜੀ ਪਾ ਕੇ ਮੂੰਹ 'ਚ, ਤੇ ਮੈਂ ਮਤਲਬ ਉਹ ਨਿੱਕੀ ਜਿਹੀ ਇੱਕ ਬਣਾਈ ਕਟੋਰੀ ਜਿਹੀ, ਉਹ 'ਚ ਦੁੱਧ ਚ ਪਿਆਉਣ ਲੱਗ ਗਿਆ।
ਠੀਕ ਹੈ ਜੀ। ਵੀ ਆਪਾਂ ਆਪਣੇ ਲਾਲਚ ਲੱਗ ਗਏ ਕੰਮ ਦੇ, ਜਿਹੜਾ ਸੋਚਿਆ ਸੀ ਤੁਸੀਂ ਵੀ ਮੈਂ ਆ ਕੇ ਇਹ ਕੰਮ ਕਰਾਂ।
ਹਾਂਜੀ, ਮੈਂ ਲਾਲਚ ਲੱਗ ਗਿਆ ਜੀ। ਬਸ ਉਹ ਇੱਕ ਲਾਲਚ ਕੀ ਜੀ, ਸੁਬਾਹ ਬਸ ਗਾਈਆਂ ਚੋਈਆਂ, ਮੈਟ ਧੋਣ ਲੱਗ ਗਏ ਤੇ ਥੱਲੋਂ ਫਰਸ਼ ਧੋਣ ਲੱਗ ਗਏ ਤੇ ਇਹਨਾਂ ਨੂੰ ਨਵਾ ਕੇ ਬਾਹਰ ਬੰਨਣ ਲੱਗ ਗਏ, ਤੇ ਉਦੋਂ ਸ਼ਾਮ ਨੂੰ 2:30 ਫੇਰ ਵੱਜ ਜਾਂਦੇ ਆ।
ਹੂੰ। ਤੇ ਇਹ ਜਿਹੜੀਆਂ ਬਾਕੀ ਗਾਈਆਂ ਆਪਾਂ ਸਾਰੀਆਂ ਫਿਰ ਇਕੱਠੀਆਂ ਹੀ ਲਿਆਏ?
ਨਹੀਂ ਜੀ, ਬਾਅਦ ਚ ਫਿਰ ਮੈਂ ਜੋ ਇੱਕ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੈਂ ਲਾਈਨ ਤੇ ਆ ਗਿਆ, ਫਿਰ ਮੈਂ ਕੁਲਦੀਪ ਸਿੰਘ ਨਾਲ ਸੰਪਰਕ ਕੀਤਾ।
ਹੂੰ।
ਮੈਂ ਕੁਲਦੀਪ ਯਾਰ ਗਾਂ ਤਾਂ ਬਹੁਤ ਵਧੀਆ।
ਵੀ ਤੁਹਾਨੂੰ ਪਹਿਲਾਂ ਤੁਸੀਂ ਪਰਖ ਲਿਆ ਉਸ ਚੀਜ਼ ਵੀ ਇੱਕ ਗਾਂ ਲਿਆਏ ਤੁਸੀਂ ਪਹਿਲਾਂ।
ਹਾਂਜੀ, ਪਰਖ ਲਿਆ ਮੈਨੂੰ। ਹਾਂਜੀ, ਮੈਨੂੰ ਨਾ ਜੱਜਮੈਂਟ ਹੋ ਗਈ, ਬੰਦਾ ਨਾ ਮਤਲਬ ਵੀ ਉਹ ਸਹੀ ਆ, ਜੋ ਸਹੀ ਦਾ ਮੈਨੂੰ ਤਜਰਬਾ ਹੋ ਗਿਆ ਨਾ ਬੰਦੇ ਦਾ।
ਹੂੰ। ਠੀਕ ਹੈ।
ਉਹ ਪਰਿਵਾਰ, ਸਾਰਾ ਪਰਿਵਾਰ ਹੀ ਵਧੀਆ ਜੀ। ਕੁਲਦੀਪ ਦੀ ਮੰਮੀ ਨੂੰ ਮਿਲਿਆ, ਉਹ ਮੈਨੂੰ ਕੋਈ ਬਾਈ ਬਾਈ ਕਹਤਾ, ਮੈਂ ਉਹਨੂੰ ਭੈਣ ਕਹਿਣ ਲੱਗ ਗਿਆ।
ਠੀਕ ਹੈ ਜੀ।
ਉੱਥੋਂ ਅਸੀਂ ਹੁਣ ਮਤਲਬ ਜੀ ਦੋਸਤਾਂ ਤੋਂ ਮਤਲਬ ਹੌਲੀ ਹੌਲੀ ਪਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ, ਹੋ ਸਕਦਾ ਸਕੀਰੀ ਦਾ ਮਾਹੌਲ ਹੀ ਬਣ ਜਾਊਗਾ ਵਧੀਆ।
ਹਾਂਜੀ।
ਮੈਨੂੰ ਉਹਦੀ ਫੈਮਿਲੀ ਬਹੁਤ ਵਧੀਆ ਲੱਗੀ।
ਠੀਕ ਹੈ ਜੀ।
ਫਿਰ ਮੈਂ ਇੱਕ ਗਾਂ ਤੋਂ ਹੋਰ ਲਿਆਇਆ, ਆ ਕੱਲ ਸੂਈ ਉਹ।
ਠੀਕ ਹੈ ਜੀ। ਜਿਹੜੀ ਉਹ ਖੜੀ ਆਪਣੇ ਸਾਹਮਣੇ।
ਹਾਂਜੀ, ਵੱਡੀ ਗਾਂ ਇਹ।
ਠੀਕ ਹੈ ਜੀ।
ਫਿਰ ਮੈਂ ਇੱਕ ਦਿਨ ਗਿਆ ਤੇ ਮੈਂ ਕਿਹਾ ਵੀ ਗਾਂ ਤਾਂ ਹੁਣ ਜਗ੍ਹਾ ਤਾਂ ਹੈਗੀ ਐ, ਤੇ ਮੈਨੂੰ ਕੁਲਦੀਪ ਕਹਿੰਦਾ ਜੀ ਤੁਹਾਡੇ ਦੇਣ ਵਾਲੀ ਇੱਕ ਨਾ ਮੇਰੇ ਕੋਲ ਗਾਂ ਹੈਗੀ, ਪਹਿਲਾਂ ਤਾਂ ਹੈ ਵਧੀਆ, ਤੇ ਜੇ ਸਾਨੂੰ ਤੁਸੀਂ ਚਾਹੁੰਦੇ ਹੋ ਤੇ ਉਹ ਮੈਂ ਜੋ ਗਿਆ ਤਾਂ ਕਾਲੀ ਗਾਂ ਸੂਈ ਤਾਂ ਮਗਰ ਵੱਛੀ ਮੈਨੂੰ ਬਾਹਲੀ ਸੋਹਣੀ ਲੱਗੀ ਉਹਦੀ।
ਹੂੰ। ਹੂੰ। ਅੱਛਾ, ਉਹ ਵੱਛੀਆਂ ਜਿਹੜੀਆਂ ਆਪਣੀਆਂ ਬੈਠੀਆਂ।
ਹਾਂਜੀ, ਮਗਰਲੇ ਪਾਸੇ ਵੱਛੀ ਇੱਕ ਬਲੈਕ, ਉਹ ਵੱਛੀ ਮੈਨੂੰ ਲੱਗੀ ਨਿੱਕੀ ਜਿਹੀ ਉਹਦੀ ਮਤਲਬ ਹੈਗੀ ਉਹ ਬੂਥੀ ਜੀ ਹੈ ਨਾ, ਤੇ ਮੈਨੂੰ ਬ੍ਰਾਂਡ ਜਿਹਾ ਲੱਗਿਆ ਉਹਦਾ, ਜਦੋਂ ਦੱਸਦੇ ਹੁੰਦੇ ਸੀ ਲੋਕ।
ਠੀਕ ਹੈ ਜੀ। ਹੂੰ ਹੂੰ। ਹੂੰ।
ਮੈਂ ਉਹ ਲਿਆਇਆ, ਉਹ ਲੈਣ ਗਿਆ ਤੇ ਉੱਥੇ ਇੱਕ ਗਾਂ ਬੱਧੀ ਪਈ ਕੁਲਦੀਪ ਦੇ ਇੱਧਰ।
ਠੀਕ ਹੈ। ਵੀ ਤੁਹਾਨੂੰ ਦੇਖੋ ਦੇਖ ਉੱਥੇ ਲੈਣ ਕੋਈ ਹੋਰ ਗਾਂ ਜਾਂਦੇ ਸੀਗੇ, ਪਸੰਦ ਕੋਈ ਗਾਂ ਇੱਕ ਹੋਰ ਆ ਜਾਂਦੀ ਹੈ ਆਪਾਂ ਨੂੰ।
ਹਾਂਜੀ ਹਾਂਜੀ, ਉਹ ਜੋ ਮੈਂ ਉਹ ਗਾਂ ਦੇਖਦੇ ਤੇ ਮੈਂ ਕਿਹਾ ਕੁਲਦੀਪ ਯਾਰ ਉਹ ਗਾਂ ਤੇਰੀ ਕਿਵੇਂ ਹੈ?
ਹੂੰ।
ਮੈਨੂੰ ਕਹਿੰਦਾ ਗਾਂ ਤਾਂ ਉਹ ਬਹੁਤ ਵਧੀਆ, ਜੇ ਤੁਸੀਂ ਲਿਜਾਣੀ ਤਾਂ ਵੀ ਗਾਂ ਸਿਰਾ।
ਠੀਕ ਹੈ ਜੀ।
ਮੈਂ ਉਦੋਂ ਤਾਂ ਮੁੜਿਆ ਤੇ ਮੈਂ ਨਾ ਅਗਲੇ ਦਿਨ ਤੜਕੇ ਕੁਲਦੀਪ ਨੂੰ ਫੇਰ ਫੋਨ ਕੀਤਾ।
ਹੂੰ।
ਮੈਂ ਕਿਹਾ ਯਾਰ ਰਾਤ ਮੈਨੂੰ ਤਾਂ ਨੀਂਦ ਨਹੀਂ ਆਈ ਤੇ ਉਹ ਗਾਂ ਨਾ ਦੇਈ ਕਿਸੇ ਨੂੰ ਭਰਾਵਾ, ਮੈਂ ਲੈ ਕੇ ਆਉਣੀ ਆ।
ਹੂੰ। ਠੀਕ ਹੈ।
ਤੜਕੇ ਫੇਰ ਮੈਂ ਗਿਆ ਜੀ, ਉਹ ਗਾਂ ਤੜਕੇ ਮੈਂ ਫੇਰ ਚੜਾ ਲਿਆ ਆ।
ਵੀ ਐਂ ਕਰ ਕਰਕੇ ਆਪਾਂ ਇੱਕ ਗਾਂ ਲੈਣ ਗਏ ਸੀ ਪਹਿਲਾਂ ਸਭ ਤੋਂ, ਹਨਾ ਵੀ।
ਹਾਂਜੀ, ਮੈਂ ਇੱਕ ਗਾਂ ਦੇ ਵਿੱਚੋਂ ਹੁਣ ਮਤਲਬ ਮੇਰੇ ਕੋਲੇ ਅੱਜ ਇਹ ਵਧੀਆ ਜੀ ਚਾਰ ਗਾਈਆਂ, ਚਾਰੇ ਹੁਣ ਮਤਲਬ ਵੀ ਦੁੱਧ ਤੇ ਆ।
ਹੂੰ।
ਠੀਕ ਹੈ ਜੀ, ਚਾਰੇ ਗਾਈਆਂ ਆਪਣੀਆਂ ਦੁੱਧ ਤੇ ਆ।
ਹਾਂ, ਦੋ ਤਾਂ ਅਜੇ ਲੂਹਾ ਜੀ, ਵੀ ਚਲੋ ਇਹ ਲੂਹਾ ਹੁਣ ਵੱਛੀਆਂ ਨੂੰ ਵੀ ਪਿਆ ਦਈਦਾ ਵੀ ਅਜੇ ਉਹਨਾਂ ਲੂਹਾ ਨਹੀਂ ਵਧੀਆ ਚ ਹੈ।
ਹੂੰ। ਹੂੰ। ਹਾਂਜੀ।
ਤੇ ਕੁਛ ਵੀ ਸਾਡੇ ਇੱਥੇ ਜਿਹੜੇ ਕੰਮ ਕਰਦੇ ਆ, ਫਿਰ ਉਹਨਾਂ ਨੂੰ ਕਹੀਦਾ ਭਾਈ ਤੁਸੀਂ ਪੀ ਲਓ, ਅਸੀਂ ਆਪ ਘਰੇ ਲੂਹਾ ਦੁੱਧ ਘੱਟ ਵਰਤਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਹੁਣ ਤੁਹਾਡੇ ਐਕਸਪੀਰੀਅੰਸ ਦੀ ਗੱਲ ਕਰੀਏ, ਵੈਸੇ ਤਾਂ ਤੁਸੀਂ ਆਪਾਂ ਨੂੰ ਦੱਸਤਾ ਹਨਾ ਵੀ ਆਪਾਂ ਗਾਈਆਂ ਲੈਣ ਕਿਵੇਂ ਗਏ ਸੀ ਤੇ ਬਾਅਦ ਚ ਮਾਹੌਲ ਕਿਵੇਂ ਬਣਿਆ।
ਹਾਂਜੀ।
ਤੇ ਆਪਾਂ ਜੇ ਊਂ ਗੱਲ ਕਰੀਏ ਵੀ ਬਾਅਦ ਚ ਵੀ ਆਪਣੀ ਕਾਲ ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਵੀ ਕਈ ਆਪਾਂ ਵੇਖਿਆ ਜਿੱਥੋਂ ਆਪਾਂ ਪਸ਼ੂ ਲਿਆਉਣੇ ਆ ਬਾਅਦ ਚ ਆਪਣਾ ਫੋਨ ਵੀ ਨਹੀਂ ਚੱਕਦੇ ਹਨਾ, ਅਗਲਾ ਕਹਿ ਦਿੰਦਾ ਵੀ ਸਾਡੀ ਕੋਈ ਗਾਰੰਟੀ ਨਹੀਂ, ਹੁਣ ਤੁਸੀਂ ਪਸ਼ੂ ਲੈ ਗਏ ਹੋ।
ਨਹੀਂ ਜੀ, ਉਹ ਤਾਂ ਗੱਲ ਇੱਥੋਂ ਤੱਕ ਹੋ ਗਈ ਨਾ ਫੋਨ ਚੱਕਣ ਵਾਲੀ ਤਾਂ ਗੱਲ ਨਹੀਂ, ਕਈ ਵਾਰੀ ਬੰਦਾ ਬਿਜ਼ੀ ਹੁੰਦਾ ਤਾਂ ਫੋਨ ਉਹ ਬਾਅਦ ਚ ਬੈਕ ਕਾਲ ਵੀ ਕਰ ਲੈਂਦੇ ਆ। ਕੁਲਦੀਪ ਸਿੰਘ ਦੀ ਬਹੁਤ ਵਧੀਆ ਹੈਬਿਟ ਆ ਬੰਦੇ ਦੀ।
ਠੀਕ ਹੈ ਜੀ। ਹਾਂਜੀ।
ਤੇ ਮੈਨੂੰ ਤਾਂ ਉਹਨੇ ਉਹ ਵੀ ਕਹਿਤਾ ਜੀ ਗੱਲ ਹੀ ਕੋਈ ਨਹੀਂ, ਫਿਕਰ ਨਾ ਕਰੋ, ਮੈਂ ਤਾਂ ਤੇਰੇ ਘਰੇ ਨਾ ਉਹ ਫੀਡ ਵੀ ਲਵਾ ਦਿਆ ਕਰੂੰਗਾ ਯਾਰ, ਜਿਹੜੀ ਰੇਟ ਤੇ ਮੈਨੂੰ ਆਉਂਦੀ ਹੈ ਨਾ ਉਸ ਰੇਟ ਤੇ ਤੈਨੂੰ ਫੀਡ ਦੇ ਦਿਆ ਕਰੂੰਗਾ ਮੈਂ।
ਠੀਕ ਹੈ। ਵੀ ਨਵੇਂ dairyfarm ਵਾਸਤੇ ਬਹੁਤ ਵਧੀਆ ਗੱਲ ਹੈ ਵੀ ਆਪਾਂ ਨੂੰ ਕੋਈ ਸਪੋਰਟ ਕਰ ਰਿਹਾ ਪਿੱਛੋਂ।
ਸਪੋਰਟ ਜੀ ਮੈਨੂੰ ਅੱਪ ਕਰਨ ਦੇ ਵਿੱਚ ਬੰਦਾ ਜ਼ੋਰ ਲਾ ਰਿਹਾ ਵੀ ਬੰਦਾ ਵੀ ਅੱਪ ਹੋ ਜੇ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਈ ਮੈਨੂੰ ਨਾ ਇਦਾਂ ਲੱਗਦਾ ਹੁੰਦਾ ਵੀ ਸਾਰੇ ਬੰਦੇ ਨਾ ਬੰਦੇ ਨੂੰ ਆਪਦੀ ਨੌਲੇਜ ਦਿੰਦੇ ਨਹੀਂ।
ਨਹੀਂ ਦਿੰਦੇ।
ਹਾਂ, ਹਰ ਇੱਕ ਬੰਦਾ ਕਹਿੰਦਾ ਵੀ ਯਾਰ ਵੀ ਇੱਕ ਵਾਰ ਨਾ ਪੁਰਾਣੀ ਗੱਲ ਮੈਂ ਤੁਹਾਨੂੰ ਦੱਸਦਾ, ਮਾੜੀ ਹਟ ਕੇ ਆ ਗੱਲ ਇਹ ਤੋਂ।
ਹਾਂਜੀ ਹਾਂਜੀ।
ਅਸੀਂ ਨਾ ਮਤਲਬ 86 ਦੇ ਵਿੱਚ trector ਲੈਣ ਲੱਗੇ, ਤੋਂ ਜੋ trector ਲੈਂਦੇ ਸੀ ਤਾਂ ਜਿਹੜਾ ਕੋਈ ਆਖਦਾ ਵੀ trector ਲੈਂਦੇ ਯਾਰ, ਵੀ ਉਹਦਾ ਤੇਲ ਬਹੁਤ ਖਾਂਦਾ, ਵੀ trector ਤੇਲ ਬਹੁਤ ਖਾਂਦਾ।
ਠੀਕ ਹੈ ਜੀ। ਹੂੰ।
ਉਹ ਮੁੜ ਕੇ ਨਾ ਮੇਰੇ ਡੈਡੀ ਕਹਿੰਦੇ ਯਾਰ ਵੀ ਜਦੋਂ ਅਸੀਂ ਵਾਹ ਵੂਹ ਕਿਤੇ ਸ਼ਟਰ ਚਲਾ ਦਿਆ ਕਰੂ ਉਦੋਂ ਵੀ ਖਾਈ ਜਾਊਗਾ।
ਹੂੰ।
ਕਹਿੰਦੇ ਨਹੀਂ ਉਹ ਤਾਂ ਨਹੀਂ ਖਾਂਦਾ ਜੀ। ਕਹਿੰਦੇ ਫਿਰ ਗੱਲ ਹੀ ਮੁੱਕੀ, ਮੈਂ ਯਾਰ ਮਾਸਟਰ ਹੈਗਾ ਤੇ ਮੈਨੂੰ ਤਾਂ ਤਨਖਾਹ ਆਉਂਦੀ, ਮੈਨੂੰ trector ਲੈਣਾ ਕੀ ਔਖਾ।
ਠੀਕ ਹੈ। ਸਹੀ ਹੈ ਜੀ।
ਇਸੇ ਤਰ੍ਹਾਂ ਮਤਲਬ ਜਿਹੜੇ ਗਾਈਆਂ ਦਾ ਨਾ ਜੀ, ਜਿਹੜਾ ਬੰਦਾ ਸਹੀ ਕੰਮ ਡੇਅਰੀ ਦਾ ਕਰੀ ਜਾਂਦਾ ਉਹ ਨੌਲੇਜ ਦਿੰਦਾ, ਉਹਨੂੰ ਪਤਾ ਹੈ ਵੀ ਇਹ 33 ਪੈਸੇ ਖਾਂਦੀਆਂ, 66 ਪੈਸੇ ਬੰਦੇ ਨੂੰ ਬਚਦਾ।
ਹਾਂਜੀ। ਹੂੰ। ਹੂੰ।
ਨਹੀਂ ਹੁਣ ਤਾਂ ਲੋਕ ਇਹ ਗੱਲ ਕਹਿੰਦੇ ਜੀ ਇਹ 50 55 ਪੈਸੇ ਤਾਂ ਖਾ ਜਾਂਦੀਆਂ ਜੀ, ਕੁਛ ਟੀਕਿਆਂ 'ਚ ਗਿਆ, ਕੋਈ ਫੀਡ 'ਚ ਗਿਆ, ਬਚਣਾ ਕੁਛ ਹੈ ਨੀ ਗਾ, ਇਹ ਤਾਂ ਭਕਾਈ ਆ, ਇਕੱਲਾ ਗੋਹਾ ਬਚਦਾ।
ਬਚਦਾ। ਹਾਂ, ਗੋਹਾ ਬਚਣ ਵਾਲੀ ਗੱਲ ਤਾਂ ਬਹੁਤ ਵਾਰੀ ਸਾਹਮਣੇ ਆਉਂਦੀ ਹੈ।
ਹੂੰ।
ਇਹ ਫਿਰ ਉਹ ਗੱਲ ਹੋ ਜਾਂਦੀ ਹੈ ਨਾ ਵੀ ਆਪਾਂ ਨੂੰ ਨੌਲੇਜ ਵੀ ਨਹੀਂ ਹੁੰਦੀ ਉਸ ਕੰਮ ਦੀ, ਤੇ ਆਪਾਂ ਆਪਦਾ ਹੱਥ ਪੈਰ ਹਿਲਾ ਕੇ ਵੀ ਨਹੀਂ ਰਾਜੀ।
ਹਾਂਜੀ
ਆਪਾਂ ਸਿੱਧੇ ਕਹਿੰਦੇ ਵੀ ਮੈਨੂੰ ਬੈਠੇ ਬੈਠੇ ਨੂੰ ਗਾਂ ਮੁਨਾਫਾ ਕੱਢ ਕੇ ਦੇਈ ਜਾਵੇ। ਫਿਰ ਤਾਂ ਹੀ ਗੋਹੇ ਵਾਲੀ ਗੱਲ ਉੱਥੋਂ ਵਿੱਚ ਆ ਜਾਂਦੀ ਆਪਣੇ।
ਹਾਂਜੀ ਹਾਂਜੀ। ਇਹ ਨਾ ਜੀ ਬੈਕ ਸਾਡੇ ਜਿਹੜੇ ਮੇਰਾ ਦਾਦਾ ਸੀਗਾ, ਸਾਡੇ ਮੰਮੀ ਡੈਡੀ ਸੀ, ਉਦੋਂ ਅਸੀਂ ਮਹੀਆਂ ਚੰਗੀਆਂ ਰੱਖਦੇ ਹੁੰਦੇ ਸੀ, ਸਾਨੂੰ ਉਹਨਾਂ ਚੀਜ਼ਾਂ ਦੀ ਨੌਲੇਜ, ਪਰ ਗਾਈਆਂ ਦੀ ਨੌਲੇਜ ਸਾਨੂੰ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਤੇ ਗਾਈਆਂ ਦਾ ਤਾਂ ਮੈਨੂੰ ਹੁਣ ਇਉਂ ਲੱਗਦਾ ਯਾਰ ਵੀ ਜਿਹੜੀ ਗਾਂ ਇਹ ਤਾਂ ਆਪ ਛੱਡਣੀ ਪੈਂਦੀ ਆ, ਜਿਹੜੀ ਮੱਝ ਉਹ 8 ਮਹੀਨੇ ਦੁੱਧ ਦਿੰਦੀ ਆ ਤੇ ਉਹ ਮਤਲਬ ਕਈ ਵਾਰੀ ਭਾਈ ਰਾਤ ਨੂੰ ਨੇੜੇ, ਹਾਂ ਨੇੜੇ ਕੱਟਾ ਵੱਛੀ ਬੰਨ੍ਹ ਲਈ, ਉਹ ਸਿੰਗ ਜਾਂ ਗਲ 'ਚ ਉਹ ਪਾ ਲੈਂਦੀ ਸਿੰਗਾਂ 'ਚ ਰੱਸਾ ਜਾਂ ਉਹ ਉਦੋਂ ਫਾਹਾ ਆ ਜਾਂਦਾ।
ਹੂੰ। ਵਿਚਾਲੇ ਰਹਿ ਜਾਂਦੀ ਹੈ। ਹੂੰ।
ਤੇ ਇਹ ਤਾਂ ਕੋਈ ਨੀ ਵਾਲਾ ਗਾਂ ਦੇ ਨਾਲ ਗਾਂ ਬੰਨ੍ਹਦੇ, ਉਹਨਾਂ ਨੇ ਇੱਕ ਦੂਜੇ ਨੂੰ ਕਹਿਣਾ ਤਾਂ ਕੁਛ ਨਹੀਂ, ਫੀਡ ਨੇ ਆਪਦੀ ਆਪਦੀ ਖਾਈ ਜਾਣੀ ਹੈ।
ਠੀਕ ਹੈ ਜੀ। ਤੇ ਹੁਣ ਜੇ ਆਪਾਂ ਇਹਦੀ ਐਂ ਗੱਲ ਕਰ ਲਈਏ ਹਨਾ ਵੀ ਆਪਣੇ ਕੋਲੇ 5 ਗਾਈਆਂ ਇਸ ਟਾਈਮ, ਜੇ ਆਪਾਂ ਇਹਦਾ ਖਰਚਾ ਜੋੜੀਏ ਸਾਰਾ ਵੀ ਆਪਾਂ ਨੂੰ dairyfarm ਸ਼ੁਰੂ ਕਰਨ 'ਚ ਕਿੰਨਾ ਖਰਚਾ ਆ ਗਿਆ ਹੋਣਾ?
ਹਾਂਜੀ।
ਨਹੀਂ, ਕੋਈ ਬਹੁਤਾ ਖਰਚਾ ਨਹੀਂ ਜੀ ਮੈਨੂੰ ਆਇਆ ਗਾ ਇਹ ਗੱਲ ਦਾ। ਤਾਂ ਹੁਣ ਜਿਹੜਾ ਤਾਂ ਦੇਸੀ ਗਾਂ ਜੀ, ਇਹਦੇ ਤਾਂ ਸਾਡੇ ਬੱਚੇ ਆਖਦੇ ਵੀ ਅਸੀਂ ਘਰੇ ਹੀ ਦੁੱਧ ਪੀਣਾ ਤੇ ਘਰੇ ਰਿੜਕਣਾ, ਥੋੜਾ ਘਿਓ ਘੂ ਆ ਜਾਂਦਾ ਜੀ ਇਹਦਾ।
ਹੂੰ। ਹੂੰ।
ਬਾਕੀ ਮਤਲਬ ਅਸੀਂ ਜਿਹੜੇ ਚਾਰ ਗਾਈਆਂ ਦੇ, ਉਹਨਾਂ ਦੋ ਗਾਈਆਂ ਦੁੱਧ ਹੀ ਜੀ ਮੈਂ ਸੇਲ ਕਰਨ ਲੱਗ ਗਿਆ।
ਠੀਕ ਹੈ ਜੀ।
ਤੇ ਕੋਈ ਮੈਨੂੰ ਐਨਾ ਨਹੀਂ ਹੋਇਆਗਾ ਵੀ ਜੇ ਮਤਲਬ ਵੀ ਮੈਨੂੰ ਕਹਿ ਕਿ ਮੈਂ ਕਹਦਾ ਵੀ ਕੁਲਦੀਪ ਮੈਨੂੰ ਯਾਰ ਖਾ ਗਿਆ, ਪੱਟ ਕੇ ਖਾ ਗਿਆ।
ਹੂੰ।
ਉਹਦਾ ਮੈਨੂੰ ਕਹਿੰਦਾ ਜੀ ਤੁਸੀਂ ਕੰਮ ਕਰਨ ਵਾਲੇ ਬਣੋ, ਜੇ ਪੈਸੇ ਤੁਹਾਡੇ ਕੋਲ ਹੈ ਵੀ ਨਹੀਂ ਤਾਂ ਵੀ ਕੋਈ ਗੱਲ ਨਹੀਂ, ਕੋਈ ਐਡੀ ਪੈਸੇ ਦੀ ਨੌਬਤ ਵੀ ਨਹੀਂ ਗੀ।
ਠੀਕ ਹੈ ਜੀ।
ਤੇ ਪਰ ਨਹੀਂ, ਪੈਸੇ ਤਾਂ ਆਪਾਂ ਦੇਣੇ ਵੀ ਹੁੰਦੇ ਆ ਜੀ, ਵੀ ਅਗਲੇ ਦਾ ਵੀ ਕਿੰਨਾ ਧੰਦਾ ਹੁੰਦਾ ਹਨਾ।
ਹੂੰ। ਹਾਂਜੀ। ਹਾਂਜੀ ਹਾਂਜੀ।
ਪਰ ਮਤਲਬ ਮੇਰਾ ਮੁੱਢ ਜੇ ਤੁਰਿਆ ਤਾਂ ਮਤਲਬ 3 ਕੁ ਲੱਖ ਤੋਂ, 3.5 ਲੱਖ ਤੋਂ ਮੁੱਢ ਤੁਰ ਪਿਆ।
ਠੀਕ ਹੈ ਵੀ 3 ਕੁ ਲੱਖ ਰੁਪਈਆ ਲਾ ਕੇ ਆਪਣਾ ਕੰਮ ਸ਼ੁਰੂ ਹੋ ਗਿਆ ਇੱਕ ਵਾਰੀ।
ਬਸ ਤਿੰਨ ਸਾਢੇ ਤਿੰਨ ਤੋਂ ਜੀ ਕੁਛ ਮੈਂ ਚਾਰ ਲਵਾ ਲਿਆ ਸੀਗਾ, ਕਿਰਾਂ 20 ਕੁ ਕੁਇੰਟਲ ਲਵਾਇਆ ਚਾਰ, ਮੈਂ ਕਿਹਾ ਵੀ ਆਪਾਂ ਇੰਨਾ ਕੁ।
ਹੂੰ। ਠੀਕ ਹੈ ਜੀ।
ਤੇ ਹੁਣ ਮੈਨੂੰ ਇਉਂ ਲੱਗਦਾ ਵੀ ਮਤਲਬ ਮੇਰੇ ਕੋਲ ਇਹ ਚਾਰ ਥੋੜੀਆਂ, ਵੀ ਜਗ੍ਹਾ ਬਣ ਜੇ ਨਾ ਕਿਤੇ ਤੇ ਮਤਲਬ ਮੈਂ 10 ਕੁ ਗਾਈਆਂ ਹੋ ਜਾਣ, ਤੇ 10 ਗਾਈਆਂ ਨਾਲ ਮਤਲਬ ਬਹੁਤ ਵਧੀਆ, ਮਤਲਬ ਨਾਲ ਤਾਂ ਆਪਦਾ ਖਰਚੇ ਪਾਣੀ ਨਿਕਲੀ ਜਾਂਦੇ ਜੀ, ਨਾਲੇ ਮਤਲਬ ਗਾਈਆਂ ਦੇ ਵਿੱਚੋਂ ਹੋਰ ਗਾਈਆਂ ਬਣ ਜਾਂਦੀਆਂ ਉਹਨਾਂ ਦੇ ਦੁੱਧ ਨਾਲ।
ਹੂੰ। ਹਾਂਜੀ। ਹਾਂਜੀ। ਗਾਈਆਂ ਚੋਂ ਹੀ। ਹਾਂਜੀ ਹਾਂਜੀ।
ਮੇਰੀ ਸੋਚ ਵੀ ਇਹੀ ਹੈ ਜੀ ਵੀ ਜਿਹੜੇ ਗਾਈਆਂ ਦੀ ਆਮਦਨ ਆਉਂਦੀ ਹੈ ਨਾ, ਉਹਨੂੰ ਮੈਂ ਘਰੇ ਨਹੀਂ ਖਰਚ ਕਰਨਾ, ਉਹ ਨਾ ਗਾਈਆਂ ਦੇ ਵਿੱਚੋਂ ਗਾਈਆਂ ਤਿਆਰ ਕਰਨੀਆਂ ਜੀ।
ਹੂੰ ਹੂੰ। ਵੀ ਗਾਈਆਂ ਤੇ ਲਾਉਣਾ ਆਪਾਂ।
ਵੀ ਜਿਵੇਂ ਉਹ ਮੁੰਡਾ ਫਾਜ਼ਿਲਕੇ ਵਾਲਾ ਬੋਲਦਾ ਹੁੰਦਾ ਹੈ, ਉਹ ਕਹਿੰਦਾ ਜੀ ਮਤਲਬ ਮੇਰੇ ਕੋਲ ਅੱਜ 100 200 ਗਾਂ ਹੋ ਗਈ, 100 ਗਾਂ ਹੋ ਗਈ, 200 ਤਾਂ ਨਹੀਂ 100 ਗਾਂ ਹੋ ਗਈ ਜਾਂਦਾ।
ਹੂੰ। ਹਾਂਜੀ। ਹਾਂਜੀ।
ਪਰ ਮੈਂ ਪੰਜਾਂ ਛੀਆਂ ਤੋਂ ਸ਼ੁਰੂ ਕੀਤਾ ਸੀ, ਉਹ ਵੀ ਮਤਲਬ ਮੈਂ ਪਰਸੋਂ ਸੋਚੀ ਜਾਂਦੇ ਬੈਠਾ ਵੀ ਚਾਰ ਗਾਈਆਂ ਤੇ ਚਾਰਾਂ ਦੇ ਵਿੱਚੋਂ ਚਾਰ ਤਾਂ ਬੱਚੇ ਪੈਦਾ ਹੋ ਹੀ ਗਏ, ਚਾਰ ਗਾਈਆਂ, ਤੇ ਮਗਰ 8 ਮਹੀਨੇ ਤੋਂ ਮੇਰੀਆਂ 8 ਗਾਈਆਂ ਤਾਂ ਹੋ ਹੀ ਗਈਆਂ।
ਹੂੰ। ਹੋ ਹੀ ਗਈਆਂ।
ਹਾਂ, ਤੇ ਜੇ ਮੈਂ ਕੋਈ ਛੇ ਕੁ ਹੋਰ ਲੈ ਲਾਂ ਤੇ ਛੀਆਂ ਚੋਂ ਛੇ ਹੋ ਗਈਆਂ, ਤਾਂ ਮਤਲਬ ਮੇਰੇ ਤਾਂ ਕੰਮ ਲਾਈਨ ਤੇ ਆ ਗਿਆ ਜੀ।
ਲੈਣ ਤੇ ਆ ਗਿਆ।
ਹਾਂ, ਕੋਈ ਇੰਨਾ ਖਾਸ ਮੈਨੂੰ ਤਕਲੀਫ ਨਹੀਂ ਆਈ ਬਹੁਤੀ।
ਵੀ ਇਸ ਕੰਮ ਦੇ ਵਿੱਚ ਲਗਨ ਲੱਗਣਾ ਵੀ ਆਪਣਾ ਜ਼ਰੂਰੀ ਹੈ ਹਨਾ।
ਉਹ ਚਾਅ ਚੜ ਜਾਂਦਾ ਬਾਈ ਜਦੋਂ ਦੁੱਧ ਚੰਗਾ ਦਿੰਦਾ ਪਸ਼ੂ ਤੇ ਹੱਸ ਕੇ ਦੁੱਧ ਦੇਵੇ ਚੰਗਾ।
ਚਾਅ ਚੜ ਜਾਂਦਾ।
machine ਨਾਲ ਦੁੱਧ ਆਪਾਂ ਚੋ ਲੈਂਦੇ ਹਾਂ, ਹੱਥਾਂ ਨਾਲ ਤਾਂ ਕੰਮ ਹੀ ਖਤਮ ਹੋ ਗਿਆ।
ਹਾਂਜੀ।
ਹੁਣ machine ਹੈ, machine ਵੀ ਵਿਚਾਰਾ ਕੁਲਦੀਪ ਉਹ ਮੈਨੂੰ ਕਹਿੰਦਾ ਜੀ ਗੱਲ ਹੀ ਕੋਈ ਨਹੀਂ, ਉਦੋਂ ਪਹਿਲੀ ਗਾਂ ਜੇ ਲਿਆਂਦੀ ਨਹੀਂ ਸੀ ਤੇ ਜੇ ਸੂਈ ਨਾ, ਉਹ ਅਗਲੇ ਦਿਨ ਸੁਣਦੀ ਤੇ ਸ਼ਾਮ ਨੂੰ ਮੁੰਡਾ ਭੇਜਿਆ ਤੇ ਮੇਰੇ ਜੀ machine ਫਿੱਟ ਕਰ ਗਿਆ।
ਹੂੰ। ਠੀਕ ਹੈ। ਅੱਛਾ, machine ਵੀ ਉਹ ਆਪ ਹੀ ਫਿੱਟ ਕਰਕੇ ਗਏ ਆ।
ਉਹ ਬਸ ਜੀ ਮੈਂ ਆਖਿਆ ਜੀ, ਮੈਂ ਕਿਹਾ machine ਦੇ ਪੈਸੇ ਪੂਸੇ ਕੋਈ ਕਿੰਨੇ ਕੁ ਬਣਦੇ ਆ?
ਹੂੰ ਹੂੰ।
ਮੈਨੂੰ ਕਹਿੰਦਾ ਬਾਹਲੇ ਡਿੱਗਦੇ ਫਿਰਦੇ ਆ ਤੇਰੇ ਕੋਲ।
ਠੀਕ ਹੈ।
ਮਤਲਬ ਬੰਦਾ ਜੀ ਮੈਨੂੰ ਵਧੀਆ ਲੱਗਿਆ ਵੀ ਮਤਲਬ ਭਲਾ ਆਪਾਂ ਪੈਸੇ ਨੂੰ ਦੇਣੇ ਹੀ ਹੈ।
ਵੀ ਬਾਅਦ ਚ ਵੀ ਸਪੋਰਟ ਕਰਦੇ ਕਹਿਣ ਦਾ ਮਤਲਬ।
ਮੈਂ ਕਿਹਾ ਜੀ ਪੁੱਛ ਹਰ ਇੱਕ ਗੱਲ ਦੀ ਮੈਨੂੰ ਉਹਨਾਂ ਨੇ ਫੀਡ ਬਾਰੇ ਜਿੰਨੀ ਕੁ ਹੁੰਦੀ ਹੈ, ਜਾਂ ਇਹਨਾਂ ਨੂੰ ਜਿਵੇਂ ਆਪਾਂ ਅੱਜ ਕੱਲ੍ਹ ਮੁਲੱਪਾਂ ਦੀ ਜਾਂ ਕੋਈ ਗੋਲੀ ਦਿੰਦੇ ਆ ਹਨਾ ਜੀ,
ਹੂੰ। ਹੂੰ ਹੂੰ।
ਮੈਂਡਾਜੋਲ ਵਗੈਰਾ ਜੋ ਵੀ ਦਿੰਦੇ ਆ ਹਨਾ, ਉਹ ਹਰ ਇੱਕ ਚੀਜ਼ ਦੀ ਮੈਨੂੰ ਨੌਲੇਜ ਦੱਸਦੇ ਰਹਿੰਦੇ ਆ।
ਹਾਂਜੀ। ਠੀਕ ਹੈ ਜੀ।
ਕੁਛ ਮਤਲਬ ਡਾਕਟਰ ਹੋਣ ਦੇ ਨਾਤੇ ਮੈਨੂੰ ਵੀ ਕੁਛ ਨੌਲੇਜ ਹੈਗੀ ਇਹ ਚੀਜ਼ ਦੀ, ਪਰ ਫਿਰ ਵੀ ਜਿਹੜਾ ਬੰਦਾ ਇੱਕ ਕਾਰੋਬਾਰ 'ਚ ਪਿਆ ਨਾ ਜੀ, ਉਹਨੂੰ ਆਪਦੇ ਕਾਰੋਬਾਰ ਦਾ ਜ਼ਿਆਦਾ ਪਤਾ ਹੁੰਦਾ।
ਹੂੰ। ਹਾਂਜੀ। ਸਹੀ ਹੈ ਜੀ। ਤੇ ਜੇ ਆਪਾਂ ਹੁਣ ਇਹਦੇ ਦੁੱਧ ਦੀ ਗੱਲ ਕਰੀਏ ਹਨਾ, ਇਹ ਮੁੱਦਾ ਵੀ ਉੱਠਦਾ ਹੁੰਦਾ ਵੀ ਆਪਣੇ ਰੇਟ ਹੈ ਨਹੀਂ, ਤੇ ਆਪਣਾ ਸਹੀ ਦੁੱਧ ਲੱਗੀ ਜਾਂਦਾ ਵੀ ਕਹਿਣ ਦਾ ਮਤਲਬ ਆਪਣਾ ਸਹੀ ਆਪਾਂ ਨੂੰ ਪੂਰਾ ਪਈ ਜਾਂਦਾ ਕਿ ਨਹੀਂ ਪਈ ਜਾਂਦਾ?
ਨਹੀਂ ਜੀ, ਦੁੱਧ ਮੇਰਾ ਵਧੀਆ ਰੇਟ ਤੇ ਜਾ ਰਿਹਾ ਜੀ ਅੱਜ।
ਹਾਂਜੀ।
ਵੈਸੇ ਉਹ ਹਰ ਘਰ ਦਾ ਦੁੱਧ ਸਾਡਾ ਪੁਰਾਣਾ ਲਿਆਂਦਾ ਹੁੰਦਾ ਸੀ ਤੇ ਕਿਤੇ ਜੋ ਸਾਡੇ ਦੁੱਧ ਮੁੱਕ ਜਾਂਦੇ ਸਾਨੂੰ ਉਹ ਦੇ ਵੀ ਜਾਂਦਾ ਸੀ।
ਹਾਂਜੀ।
ਤੇ ਉਹਨੇ ਮਤਲਬ ਮੇਰੇ ਨਾਲ ਦੁੱਧ ਹੀ ਵੇਖਿਆ ਸੀਗਾ, ਮੈਨੂੰ ਕਹਿੰਦਾ ਜੀ ਤੁਹਾਨੂੰ ਦੁੱਧ ਨਹੀਂ ਤਾਂ ਦੁੱਧ ਵਿੱਚ ਲੋਕ ਪਾਣੀ ਪਾ ਦਿੰਦੇ ਆ, ਤੁਹਾਡੇ ਦੁੱਧ 'ਚ ਪਾਣੀ ਨਹੀਂ ਹੁੰਦਾ।
ਹੂੰ।
ਉਹ ਮੇਰੇ ਨਾਲ ਉੱਕਾ ਪੁੱਕਾ ਹੀ, ਮਤਲਬ ਕੋਈ ਫੈਟ ਨਹੀਂ ਕੁਛ ਨਹੀਂ, ਮੇਰੇ ਤੋਂ 40 ਕੁ ਰੁਪਏ ਲੈ ਜਾਂਦਾ ਜੀ।
ਠੀਕ ਹੈ ਜੀ, ਵੀ ਆਪਾਂ ਨੂੰ ਪੂਰਾ ਪਈ ਜਾਂਦਾ ਉਹ।
ਪੂਰਾ ਪੈਂਦਾ ਜੀ, ਮਤਲਬ ਕੋਈ ਗੱਲ ਨਹੀਂ, ਉਹ ਬੰਦਾ 40 ਰੁਪਏ ਦੁੱਧ ਲੈ ਜਾਂਦਾ ਜੀ।
ਹੂੰ।
ਤੇ ਜੇ ਮਤਲਬ ਮੇਰੀ ਉਹਦੇ ਨਾਲ ਕੋਈ ਮਹੀਨੇ ਦੀ ਬਣ ਜਾਂਦੀ ਕੋਈ 30,000 ਬਣੇ, ਤੇ ਮੈਂ ਕਹਿੰਦਾ ਯਾਰ ਬਾਈ ਯਾਰ 30 ਕੁ ਦਾ ਸਰਨਾ ਨਹੀਂ, ਉਹਨੂੰ ਪਤਾ ਵੀ ਦੁੱਧ ਇਹਦੇ ਕੋਲ ਵਧੀ ਜਾਂਦਾ, ਉਹ ਮੈਨੂੰ 30 ਉੱਤੋਂ ਵੀ ਦੇ ਜਾਂਦਾ।
ਹੂੰ। ਹੂੰ। ਹਾਂਜੀ। ਠੀਕ ਹੈ।
ਹਾਂ।
ਵੀ ਆਪਣਾ ਦੁੱਧ ਨਹੀਂ ਕੋਈ ਆਪਾਂ ਨੂੰ ਆਏ ਹੈ ਨਹੀਂ ਨਾ, ਜਿਹੜੇ ਕਹਿੰਦੇ ਵੀ ਦੁੱਧ ਦਾ ਰੇਟ ਹੈ ਨਹੀਂ, ਵੀ 40-50 ਰੁਪਏ 'ਚ ਵੀ ਕਹਿੰਦੇ ਕੁਛ ਨਹੀਂ ਬਚਦਾ, ਤੇ ਤੁਸੀਂ ਕਹਿੰਦੇ ਹੋ ਵੀ ਆਪਣਾ 40 ਰੁਪਏ ਲਾ ਕੇ ਵੀ ਆਪਾਂ ਨੂੰ ਬਚਤ ਹੋਈ ਜਾਂਦੀ ਹੈ।
ਨਾ ਜੀ, ਕੋਈ ਤਕਲੀਫ ਨਹੀਂ। ਨਹੀਂ, 40 ਰੁਪਏ ਨਾਲ ਵੀ ਹੈਗਾ ਜੀ। ਹੁਣ ਅਸਕਰ ਜਿਹੜਾ ਹੁਣ ਬੰਦਾ ਦੁੱਧ ਆਪਣੇ ਕੋਲ ਲੈ ਕੇ ਜਾਂਦਾ, ਉਹਨੇ ਵੀ 4 ਰੁਪਏ ਮੋਟਰਸਾਈਕਲ ਤੇ ਤੇਲ ਬਾਲਦਾ, ਦਿਨ ਰਾਤ ਵਿਚਾਰਾ ਧੁੰਦਾ ਹੀ ਤੁਰਿਆ ਫਿਰਦਾ, 10 ਰੁਪਏ 4 ਤੋਂ ਉਹਨੇ ਕਮਾਉਣੇ ਹੁੰਦੇ। ਜਿਵੇਂ ਆਪਾਂ ਆਖੀਏ ਸਾਰੇ ਮੈਨੂੰ ਹੀ ਦੇ ਜਾ, ਤੇ ਫਿਰ ਇਹ ਗੱਲ ਵੀ ਨਹੀਂ, ਉਹਦੇ ਬੱਚੇ ਹੈ ਘਰੇ ਪਾਲਣੇ ਉਹਨੇ ਵੀ।
ਹੂੰ। ਹਾਂਜੀ ਹਾਂਜੀ।
ਪਰ ਨਹੀਂ, ਸੰਤੁਸ਼ਟੀ ਹੈ ਜੀ ਮੈਨੂੰ ਤਾਂ, ਮੈਨੂੰ ਹੋਰ ਨਹੀਂ ਕਹਿੰਦਾ ਐਵੇਂ ਮੈਨੂੰ ਹੋ ਸਕਦਾ YouTube ਤੇ ਵੇਖ ਕੇ ਕਈ ਬੰਦੇ ਹੋ ਸਕਦਾ ਵੀ ਮੰਦਾ ਚੰਗਾ ਹੀ ਬੋਲ ਜਾਣ, ਵੀ ਬੰਦਾ ਐ ਬੋਲਦਾ ਹਨਾ, ਗਲਤ ਬੋਲਦਾ, ਪਰ ਨਹੀਂ, ਮੇਰੇ ਮੁਤਾਬਕ ਮੈਨੂੰ ਸਹੀ ਹੈ ਜੀ, ਆਪਾਂ ਨੂੰ ਕਿਸੇ ਬਾਰੇ ਨਹੀਂ ਪਤਾ ਗਾ।
ਹਾਂਜੀ। ਨਹੀਂ ਤੇ ਹੁਣ ਆਪਾਂ ਇਸ ਕੰਮ ਤੋਂ ਸੰਤੁਸ਼ਟ ਹਾਂ ਵੀ ਜਿਵੇਂ ਤੁਸੀਂ ਦੱਸਿਆ ਸੀ ਵੀ ਆਪਾਂ ਪਹਿਲਾਂ ਕੈਨੇਡਾ ਤੋਂ ਆਏ ਸੀ, ਆਪਾਂ ਸੋਚਿਆ ਸੀ, ਤੇ ਹੁਣ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ, ਹੁਣ ਆਪਾਂ ਸੰਤੁਸ਼ਟ ਹਾਂ ਇਸ ਕੰਮ ਤੋਂ?
ਹਾਂਜੀ, ਮੈਂ ਨਾ ਮਤਲਬ ਕੈਨੇਡਾ ਮੇਰਾ ਬੇਟਾ ਸੈੱਟ ਹੈ ਜੀ, ਉੱਥੇ PR ਹੈ।
ਹਾਂਜੀ ਹਾਂਜੀ।
ਸਾਰੀ ਫੈਮਿਲੀ ਸਾਡੀ, ਬੇਟੀਆਂ ਮੈਂ ਮੈਰਿਜ ਕੀਤੀ ਹੋਈ ਹੈ, ਅਸੀਂ ਦੋ ਜੀ ਆਪ ਸੀਗੇ, ਇੱਕ ਬੇਟੇ ਦੇ ਪਿੱਛੇ ਮੈਰਿਜ ਕਰ ਲਈ, ਉਹਦੀ ਵਾਈਫ ਆ ਗਈ, ਤੇ ਇੱਕ ਮੇਰੇ ਮਾਤਾ ਜੀ ਹੈ।
ਹਾਂਜੀ।
ਮਾਤਾ ਜੀ ਦੀ ਹੁਣ ਉਮਰ 90 ਸਾਲ ਹੈ ਜੀ।
ਹਾਂਜੀ।
ਤਾਂ ਮੈਂ ਸੋਚਿਆ ਵੀ ਜੇ ਆਪਾਂ ਕੈਨੇਡਾ ਜਾਂਦੇ ਹਾਂ ਤਾਂ ਮਗਰੋਂ ਜੇ ਮਾਤਾ ਜੀ ਚੱਲ ਗਏ ਫਿਰ ਮਾਤਾ ਲੱਭਣੀ ਨਹੀਂ, ਤੇ ਕੈਨੇਡਾ ਤਾਂ ਲੱਭ ਜੂਗਾ।
ਹਾਂਜੀ। ਕੈਨੇਡਾ ਤਾਂ ਲੱਭ ਜੂਗਾ।
ਤੇ ਪਰ ਮੈਂ ਸੋਚਿਆ ਵੀ ਚਲੋ ਆਪਾਂ ਹੁਣ ਐਂ ਕਰਦੇ ਹਾਂ ਮਾਤਾ ਦੇ, ਮੈਂ ਮਾਤਾ ਨੂੰ ਫਿਰ ਕਿਹਾ, ਮਾਤਾ ਮੈਂ ਇੱਕ ਸੁਪਨਾ ਬਹੁਤ ਵੱਡਾ ਲਿਆ। ਉਹ ਕਹਿੰਦੀ ਪੁੱਤ ਦੱਸੋ।
ਹਾਂਜੀ।
ਮੈਂ ਕਿਹਾ ਮਾਤਾ ਵੀ ਆਪਾਂ ਗਾਈਆਂ ਰੱਖਦੇ ਹਾਂ, ਤੇਰੇ ਕੋਲੇ ਰਹਿਣਾ, ਤੈਨੂੰ ਛੱਡ ਕੇ ਨਹੀਂ ਜਾਣਾ। ਉਹ ਕਹਿੰਦੀ ਆਹ ਤਾਂ ਮੇਰੇ ਦਿਲ ਦੀ ਗੱਲ ਹੀ ਕਰਤੀ।
ਸਹੀ ਹੈ ਜੀ।
ਮੈਂ ਤੁਸੀਂ ਕੈਨੇਡਾ ਜਾਂਦੇ ਮੇਰਾ ਜੀਅ ਤਾਂ ਨਹੀਂ ਲੱਗਦਾ ਸੀ, ਪਰ ਮੈਂ ਕਹਿ ਦਿੰਦੀ ਸੀ ਜਾਵੜ, ਪਰ ਮੈਂ ਕਿਹਾ ਨਹੀਂ ਮਾਤਾ, ਮੇਰੇ ਅੱਖਾਂ 'ਚ ਅੱਥਰੂ ਜਿਹੇ ਆਏ।
ਵੀ ਹਾਂਜੀ।
ਮੈਂ ਕਿਹਾ ਵੀ ਨਹੀਂ, ਮਾਤਾ ਨੂੰ ਛੱਡ ਕੇ ਨਹੀਂ ਜਾਣਾ। ਡੈਡੀ ਮੇਰੇ ਮਾਸਟਰ ਸੀਗੇ, ਉਹ 2011 'ਚ ਐਕਸਪਾਇਰ ਹੋ ਗਏ ਸੀ।
ਹਾਂਜੀ।
ਤੇ ਬਾਕੀ ਮੈਂ ਪੰਚਾਇਤ ਦੇ ਕੰਮ 'ਚ ਕਾਫੀ ਰਿਹਾ ਜੀ, ਯਾਰ ਕਿ ਪਹਿਲੀ ਵਾਰ ਆ ਜਿਹੜਾ ਪੰਚਾਇਤ ਤੋਂ ਫਾਰਗ ਵੀ ਹੋਇਆ, ਯਾਰ ਕਿ ਕੋਈ ਪੰਚਾਇਤ ਵਿੱਚ ਨੁਮਾਇੰਦਗੀ ਨਾ ਮੰਗੀ ਨਹੀਂ ਤਾਂ ਨਾ ਲਈ ਹੈ। ਹੁਣ ਆਪਾਂ ਸਿਰਫ ਇਸ ਕੰਮ ਤੇ ਸੰਤੁਸ਼ਟ ਆ, ਮੈਨੂੰ ਹੋਰ ਕੋਈ ਕੰਮ ਨਾ ਹੋਵੇ ਤੇ ਸਾਰਾ ਦਿਨ ਮਤਲਬ ਮੈਂ ਕੀ ਹੈ ਵੀ ਆਪਦੇ ਕਦੇ ਉਹਨੂੰ ਫੀਡ ਪਾਤੀ, ਦੂਜੇ ਦਾ ਕੋਈ ਗੋਲੀ ਗੱਪਾ ਦੇਤਾ, ਇਦਾਂ ਮੈਂ ਸਾਰਾ ਦਿਨ ਮੇਰਾ ਬੜਾ ਵਧੀਆ ਟੱਪਦੇ, ਰਾਤ ਨੂੰ ਨੀਂਦ ਬੜੀ ਆਉਂਦੀ ਆ, ਸਹੀ ਪੁੱਛੋ ਤਾਂ।
ਹਾਂਜੀ। ਤਸੱਲੀ ਵਾਲੀ ਨੀਂਦ ਆਉਂਦੀ ਹੈ ਕਹਿਣ ਦਾ।
ਬੜੀ ਜੀ ਪੁੱਛ ਲਓ, ਮਤਲਬ ਵੀ ਇੰਨਾ ਵੀ ਮਤਲਬ ਮੈਂ ਕਹਿੰਦਾ ਵੀ ਮੈਨੂੰ ਓਨਾ ਨਹੀਂਗਾ ਵੀ ਮੈਂ ਜ਼ਿਆਦਾ ਪੈਸਾ ਇਹ ਚੋਂ ਇਕੱਠਾ ਕਰਨਾ ਜੀ।
ਹੂੰ।
ਮੈਨੂੰ ਤਾਂ ਇਉਂ ਆ ਵੀ ਜਿਵੇਂ ਲੋਕਾਂ ਦੀ ਯਾਰ ਵੀਡੀਓ ਬਣਦੀ ਆ ਨਾ, ਜਾਂ ਲੋਕ ਫੇਸਬੁੱਕ ਤੇ ਬੋਲਦੇ ਆ, ਯਾਰ ਮੇਰਾ ਵੀ ਇੱਕ ਦਿਨ ਇਹੋ ਜਿਹਾ ਟਾਈਮ ਆਵੇ ਨਾ ਫੇਰ ਆ।
ਹੂੰ।
ਇੱਕ ਦਿਨ ਸੁਪਨਾ ਲਿਆ ਸੀ ਮੈਂ, ਤੇ ਮੇਰੇ ਖਿਆਲ ਚ ਉਹ ਸੁਪਨਾ ਪਰਮਾਤਮਾ ਨੇ ਮੇਰਾ ਬਹੁਤ ਜਲਦੀ ਪੂਰਾ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਣਾ ਮਕਸਦ ਤਾਂ ਇਹ ਸੀਗਾ ਵੀ ਆਪਾਂ ਛੋਟਾ dairyfarm ਤੁਹਾਨੂੰ ਦਿਖਾਈਏ, ਪਰ ਆਪਾਂ ਇਹਦੇ ਵਿੱਚ dairyfarm ਤੋਂ ਹਟ ਕੇ ਵੀ ਬਹੁਤ ਸਾਰੀਆਂ ਗੱਲਾਂ ਕਰੀਆਂ ਹਨਾ, ਜਿਹਦੇ ਵਿੱਚ ਆਪਾਂ ਨੂੰ ਜ਼ਿੰਦਗੀ ਦੇ ਤਜਰਬੇ ਵੀ ਮਿਲਦੇ ਆ। ਜਿਵੇਂ ਕਿ ਬਾਈ ਹੋਰਾਂ ਨੇ ਦੱਸਿਆ ਵੀ ਇਹ ਕੈਨੇਡਾ ਤੋਂ ਆ ਕੇ, ਵੈਸੇ ਡਾਕਟਰ ਵੀ ਹੈਗੇ, ਕੈਨੇਡਾ ਤੋਂ ਆ ਕੇ ਵੀ ਇਹਨਾਂ ਨੇ ਆਹ ਕੰਮ ਸ਼ੁਰੂ ਕੀਤਾ। ਇਹਦੇ ਕਈ ਰੀਜਨ ਸੀਗੇ ਵੀ ਇੱਕ ਤਾਂ ਕਹਿੰਦੇ ਵੀ ਮੇਰਾ ਸੁਪਨਾ ਸੀ, ਮੇਰੇ ਮਨ ਨੂੰ ਤਸੱਲੀ ਸੀ ਵੀ ਮੈਂ ਪਿੰਡ ਦੇ ਵਿੱਚ ਰਵਾਂ ਤੇ ਇਸ ਕਿੱਤੇ ਦੇ ਵਿੱਚ ਆਵਾਂ। ਬਾਕੀ ਆਪਣੇ ਮਾਪਿਓ ਦੀ ਵੀ ਸੇਵਾ ਕਰਨੀ ਚਾਹੀਦੀ ਹੈ, ਉਹ ਵੀ ਬਾਈ ਹੋਰਾਂ ਨੇ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਿਆ ਵੀ dairyfarm ਤੋਂ ਹਟ ਕੇ ਵੀ ਬਹੁਤ ਸਾਰੀਆਂ ਗੱਲਾਂ ਆਪਾਂ ਨੇ ਕੀਤੀਆਂ। ਤੇ ਜਿਹੜੀ ਰਹੀ ਸੀ ਗੱਲ ਗਾਈਆਂ ਦੀ, ਉਹ ਵੀ ਬਾਈ ਹੋਰਾਂ ਨੇ ਆਪਦਾ ਐਕਸਪੀਰੀਅੰਸ ਦੱਸਿਆ ਵੀ ਕਿੱਥੋਂ ਇਹ ਗਾਈਆਂ ਲੈ ਕੇ ਆਏ ਸੀ, ਬਾਈ ਕੁਲਦੀਪ ਬਰਾੜ ਤੋਂ, ਥਾਂਦੇ ਵਾਲਾ ਜਿਨ੍ਹਾਂ ਦਾ ਪਿੰਡ ਹੈ, ਉੱਥੋਂ ਲੈ ਕੇ ਆਏ ਸੀ। ਉਹਨਾਂ ਨਾਲ ਵੀ ਇਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵੀ ਫੈਮਿਲੀ ਵਾਂਗੂ ਟਰੀਟ ਕਰਦੇ ਆ ਇੱਕ ਦੂਜੇ ਨੂੰ। ਵੀ ਗਾਈਆਂ ਵੀ ਲੈ ਕੇ ਆਏ ਸੀਗੇ ਤੇ ਗਾਈਆਂ ਬਾਅਦ ਚ ਉਹਨਾਂ ਨੇ ਹੈਲਪ ਵੀ ਕੀਤੀ ਇਹਨਾਂ ਦੀ, ਪੈਸੇ ਨੂੰ ਵੀ ਕੋਈ ਦਿੱਕਤ ਹੈ ਨਹੀਂ ਸੀਗੀ। ਤੇ ਜਿਵੇਂ ਗਾਈਆਂ ਦੇ ਵਿੱਚ ਕੋਈ ਦਿੱਕਤ ਹੁੰਦੀ ਆ, ਆਪਾਂ ਨੂੰ ਕੋਈ ਬਿਮਾਰੀ ਹੁੰਦੀ ਹੈ ਗਾਈਆਂ ਨੂੰ, ਆਪਾਂ ਕੋਈ ਦਵਾਈ ਦੇਣੀ ਹੈ, ਉਹਨਾਂ ਦੀ ਵੀ ਬਾਈ ਹੋਰਾਂ ਨੇ ਪੂਰੀ ਹੈਲਪ ਕਰੀ ਹੈ। ਤੇ ਐਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਸਮਾਪਤ ਕਰਦੇ ਹਾਂ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।